ਆਹ ਦੇਖੋ, ਵੀਰ ਨੇ ਨਾ ਕਮਾਲ ਦੀ ਚੀਜ਼ ਤਿਆਰ ਕਰਤੀ। ਟਰੈਕਟਰ ਟਰਾਲੀ ਤਿਆਰ ਕਰਕੇ ਨਾ ਦੇਖੋ ਰਿਮੋਟ ਸਿਸਟਮ ਕਰਤਾ ਯਾਰ। ਤੇ ਦੇਖੋ ਕਿੰਨਾ ਵਜ਼ਨ ਖਿੱਚੀ ਜਾਂਦਾ ਇਹ ਟਰੈਕਟਰ। ਇਸ ਵੀਰ ਨੇ ਨਾ ਇਸ ਟਰਾਲੀ ਉੱਪਰ ਚਾਰ ਤਾਂ ਗੱਟੇ ਲੱਦੇ ਹੈਗੇ 50-50 ਕਿੱਲੋ ਦੇ, ਤੇ ਉੱਪਰ ਆਪ ਬੈਠਾ ਯਾਰ। ਦੇਖੋ ਯਾਰ, ਭੋਰਾ ਵੀ ਲੋਡ ਨਹੀਂ ਮੰਨਦਾ ਇਹ ਟਰੈਕਟਰ, ਬੈਟਰੀ ਸਿਸਟਮ ਤੇ ਹੈਗਾ। ਕਿੰਨੀ ਯਾਰ ਤਕੜੀ ਚੀਜ਼ ਬਣਾਈ ਆ, ਕਿੰਨੀ ਘੈਂਟ ਚੀਜ਼ ਬਣਾਈ ਆ ਯਾਰ। ਪੂਰੀ ਕਲਾਕਾਰੀ ਦਿਖਾਈ ਆ ਵੀਰ ਨੇ ਯਾਰ, ਦਿਮਾਗ ਕਿੰਨਾ ਲਾਇਆ ਯਾਰ। ਇਸ ਵੀਰ ਨੇ ਨਾ ਬਹੁਤ ਮਿਹਨਤ ਕੀਤੀ ਹੋਣੀ ਆ ਯਾਰ। ਪਹਿਲਾਂ ਤਾਂ ਸਿੱਖਿਆ ਹੋਊਗਾ ਯਾਰ ਇਹ ਕੰਮ, ਤੇ ਫਿਰ ਬਣਾ ਕੇ ਨਾ ਦੇਖੋ ਯਾਰ ਦਿਖਾਇਆ ਵੀ ਇੰਨਾ ਵਜ਼ਨ ਖਿੱਚ ਲੈਂਦਾ ਇਹ। ਕਮਾਲ ਦੀ ਚੀਜ਼ ਕਰਤੀ ਤਿਆਰ ਵੀਰ ਨੇ ਯਾਰ, ਬਹੁਤ ਮਿਹਨਤ ਲੱਗੀ ਆ ਵੀਰ ਦੀ ਯਾਰ। ਸਪੋਰਟ ਕਰਿਆ ਕਰੋ ਇਹੋ ਜਿਹੇ ਵੀਰਾਂ ਨੂੰ ਯਾਰ, ਵੀ ਮਿਹਨਤ ਪੱਲੇ ਪੈ ਜੇ ਯਾਰ। ਗੰਦ ਮੰਦ ਬਥੇਰਾ ਸਪੋਰਟ ਕਰਦੇ ਨੇ ਯਾਰ ਲੋਕ। ਇਹੋ ਜਿਹੇ ਵੀਰ ਜਦੋਂ ਮਿਹਨਤ ਕਰਦੇ ਨੇ, ਇਹਨਾਂ ਦੀ ਸਪੋਰਟ ਕਰਿਆ ਕਰੋ ਯਾਰ। ਚੰਗਾ ਕੰਮ ਕਰਨ ਵਾਲੇ ਨਾ ਬੰਦੇ ਬਹੁਤ ਘੱਟ ਨੇ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।